ਆਪਣੇ ਹੀ ਵਿਆਹ ਦੇ ਵਿੱਚ ਲਵਾਇਆ ਮਨਪਸੰਦੀਦਾ ਗੀਤ ਤੇ ਨੱਚ ਨੱਚ ਪੱਟੀ ਧਰਤੀ ਤੇ ਰਿਸ਼ਤੇਦਾਰਾਂ ਸਾਹਮਣੇ ਨਹੀਂ ਮੰਨੀ ਸੱਜ ਵਿਆਹੀ ਨੇ ਸੰਗ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੀਆਂ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਵਿਆਹ ਵਾਲੇ ਦਿਨ ਸੱਜ ਵਿਆਹੀ ਜੋੜੀ ਨੂੰ ਕਿੰਨਾ ਚਾਅ ਹੋਵੇਗਾ ਆਪਣੇ ਰਿਸ਼ਤੇਦਾਰਾਂ ਸਾਹਮਣੇ ਆਪਣੀ ਮਨਪਸੰਦੀਦਾ ਗੀਤ ਲਾ ਕੇ, ਜੋ ਕਿ ਦੋਸਤੋ ਬੇਹੱਦ ਖੂਬ ਸੋਹਣਾ ਭੰਗੜਾ ਪਾਇਆ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਮੁੰਡੇ ਕੁੜੀਆਂ ਆਪਣੇ ਵਿਆਹ ਵਾਲੇ ਦਿਨ ਬੇਹੱਦ ਜਸ਼ਨ ਮਨਾਉਂਦੇ ਹਨ ਤੇ ਉੱਥੇ ਦੋਸਤੋ ਦੇਖਿਆ ਜਾਵੇ ਕਿ ਪਿਛਲੇ ਸਮਿਆਂ ਦੇ ਵਿੱਚ ਵਿਆਹ ਵਾਲੇ ਦਿਨ ਜੋੜੀ ਬੇਹੱਦ ਸੰਗ ਦੇ ਨਾਲ ਭਰੀ ਹੁੰਦੀ ਸੀ ਤੇ ਸੱਜ ਵਿਆਹੀ ਕੁੜੀ ਆਪਣੇ ਮੂੰਹ ਉੱਪਰੋਂ ਘੁੰਡ ਵੀ ਨਹੀਂ ਸੀ ਚੱਕਦੀ, ਪਰ ਅੱਜ ਦੇ ਸਮੇਂ ਦੇ ਵਿੱਚ ਉਹੋ ਜਿਹੇ ਰਿਵਾਜ ਹੀ ਨਹੀਂ ਰਹੇ। ਜਿੱਥੇ ਕਿ ਦੋਸਤੋ ਅੱਜ ਦੇ ਸਮੇਂ ਦੀਆਂ ਕੁੜੀਆਂ ਵੀ ਆਪਣੇ ਵਿਆਹ ਦੇ ਵਿੱਚ ਬੇਹੱਦ ਖੂਬ ਆਨੰਦ ਮਾਣਦੀਆਂ ਹਨ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਆਪਣੇ ਵਿਆਹਾਂ ਦੇ ਵਿੱਚ ਬੇਹੱਦ ਪੈਸਾ ਉਡਾਉਂਦੇ ਹਨ ਤੇ ਆਪਣੇ ਬੜੇ ਹੀ ਰੀਝਾਂ ਦੇ ਨਾਲ ਵਿਆਹ ਕਰਦੇ ਹਨ। ਜਿੱਥੇ ਕਿ ਦੇਖਿਆ ਜਾਵੇ ਕਿ ਪੰਜਾਬ ਦੇ ਲੋਕਾਂ ਦੇ ਲਈ ਇੱਕ ਵਿਆਹ ਵਾਲੇ ਦਿਨ ਰੱਬ ਵੀ ਚੇਤੇ ਨਹੀਂ ਰਹਿੰਦਾ ਤੇ ਪੰਜਾਬੀਆਂ ਦਾ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਤੇ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ, ਪਰ ਇਸ ਵਿਆਹ ਵਾਲੇ ਦਿਨ ਲਾੜਾ ਲਾੜੀ ਨੂੰ ਵੀ ਬੇਹੱਦ ਚਾਅ ਸੀ ਤੇ ਆਪਣੇ ਵਿਆਹ ਦੇ ਵਿੱਚ ਬੇਹੱਦ ਪਾਇਆ ਸੋਹਣਾ ਭੰਗੜਾ। ਕੀ ਦੋਸਤੋ ਤੁਸੀਂ ਵੀ ਆਪਣੇ ਵਿਆਹ ਦੇ ਵਿੱਚ ਭੰਗੜਾ ਪਾਉਣਾ ਚਾਹੁੰਦੇ ਹੋ ਜਾਂ ਨਹੀਂ?